ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਧੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਅੱਜ ਜਾਣਾ ਪੈ ਗਿਆ ਜੀ ਆਪਾਂ ਨੂੰ ਰਿਸ਼ਤੇਦਾਰੀ ਕਿਤੇ ਵੀ ਜਾਣਾ ਅੱਜ ਆਪਾਂ ਨੇ ਫਤਿਹਗੜ੍ਹ ਸਾਹਿਬ ਏਰੀਏ ਦੇ ਵਿੱਚ, ਉੱਧਰ ਜੈ ਸਿੰਘ ਵਾਲਾ। ਬਾਕੀ ਮੌਸਮ ਵੀ ਖਰਾਬ ਹੋਇਆ, ਬੱਦਲਬਾਈ ਹੋਈ ਪੂਰੀ, ਕਣਮਣ ਕਣੇ ਜੀ ਹੋਈ ਜਾਂਦੀ ਹੈ, ਕਦੇ ਹਟ ਜਾਂਦੀ ਹੈ, ਵੀ ਜੋ ਹੋਈ ਸਾਉਣ ਵਾਲੀ ਝੜੀ ਵਾਲਾ ਕੰਮ ਹੋਇਆ ਵਾ। ਵੀ ਸਵੇਰੋਂ ਲੱਗ ਗਿਆ ਤਾਂ ਪੈਣ ਸਾਜਰੇ ਹੀ, ਹੁਣ ਤਕਰੀਬਨ ਹਟਿਆ ਵਾ, ਬੱਦਲ ਚੜ੍ਹਿਆ ਵਾ ਪਿੱਛੇ ਫੁੱਲ ਦਿਖਦਾ ਹੈ ਨਾ। ਵੀ ਵੱਟ ਬਹੁਤ ਹੈ, ਵੱਟ ਦੇ ਹਿਸਾਬ ਨਾਲ ਇਹ ਪਊਗਾ ਜਿਹੜੇ ਹਿਸਾਬ ਨਾਲ ਹੈਗਾ। ਵੀ ਚਲੋ ਦੇਖੋ ਜਿਵੇਂ ਚੱਲਦਾ ਪ੍ਰੋਗਰਾਮ। ਹੁਣ ਦੋ ਕੁ ਦਿਨ ਵਧੀਆ ਨਿਕਲ ਗਏ, ਕਿਉਂ ਜਿਹੜਾ ਖੇਤਾਂ ਖੂਤਾਂ ਵਿੱਚ ਪਾਣੀ ਹੈਗਾ ਤਾਂ ਜਿਕਣ ਚਰੀਆਂ ਚੁਰੀਆਂ ਜਾਂ ਹੁਣ ਆਇਆ, ਪਹਿਲਾਂ ਤਾਂ ਐਂ ਲੱਗਦਾ ਵੀ ਚਰੀ ਖਤਮ ਹੋ ਜੂਗੀ, ਪਰ ਅੱਜ ਦੇਖੇ ਤਾਂ ਐਂ ਲੱਗਦਾ ਵੀ ਚਲੋ ਹੋ ਜੂਗੀ, ਪਰ ਜਿਕਣ ਅੱਜ ਮੀਂਹ ਸ਼ੁਰੂ ਹੋ ਗਿਆ ਇਹਨੇ ਕਰ ਦੇਣੀ ਹੈ ਖਤਮ, ਕਿਉਂ ਸਾਉਣ ਦਾ ਮਹੀਨਾ ਹੈ। ਪਹਿਲਾਂ ਪੰਦਰਾਂ ਕੁ ਦਿਨ ਬਹੁਤ ਵਧੀਆ ਨਿਕਲ ਗਏ, ਸੁੱਕੇ ਹੀ ਲੰਘ ਗਏ, ਵੀ ਵਿੱਚ ਮਾੜਾ ਮੋਟਾ ਪੈਂਦਾ ਤਾ, ਪਰ ਹੁਣ ਦੋ ਤਿੰਨ ਦਿਨ ਤੇ ਲਗਾਤਾਰ ਜੀ ਪਈ ਗਿਆ, ਦੋ ਕੁ ਦਿਨ ਛੱਡੇ, ਅੱਜ ਪਾਣੀ ਚਲੋ ਖੇਤਾਂ ਵਿੱਚ ਹੈ ਨਹੀਂ ਤਾਂ ਬਹੁਤ ਠੀਕ ਦਾ ਵਧੀਆ ਦਾ। ਵੀ ਕਦੇ ਧੁੱਪ ਦਾ ਚਮਕਾਰਾ ਜਿਹਾ ਹੋ ਜਾਂਦਾ ਜੀ, ਕਦੇ ਬੱਦਲ ਦਾ ਆ ਜਾਂਦਾ, ਕਦੇ ਮੀਂਹ ਲੱਗ ਜਾਂਦਾ ਪੈਣ। ਵੀ ਮੌਸਮ ਹੁਣ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਹੋਇਆ ਵਾ, ਇਹਦੇ 'ਚ ਗਰਮ ਸਰਦ ਜਿਹੇ ਵਾਲਾ ਕੰਮ ਵੀ ਹੈ, ਜਦ ਕਣੀਆਂ ਪੈ ਗਈਆਂ ਚਾਰ ਗਰਮੀ 'ਚ ਆਏ ਵੇ ਇੰਨੇ 'ਚ ਹੋ ਜਾਂਦਾ, ਪਤਾ ਲੱਗਦਾ ਨਹੀਂ ਹੈਗਾ ਮੀਂਹ ਕਦ ਆ ਜਾਂਦਾ ਹੈ। ਵੀ ਬਾਕੀ ਫਸਲਬਾੜੀ ਵਧੀਆ, ਫਸਲਬਾੜੀ ਕਹਿੰਦੀ ਤੇ ਓਕੇ ਆ ਕੰਮ ਐਨ। ਵੀ ਚਲੋ ਬਾਕੀ ਦਿਖਾਉਂਦੇ ਜੀ ਜਿਹੜੇ ਕਾਰੋਬਾਰ ਚੱਲਦੇ ਆਪਾਂ ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ ਦਿਨ ਦੇ। ਵੀ ਹੁਣ ਤਕਰੀਬਨ ਨੌ ਸਾਢੇ ਨੌ ਦਾ ਟਾਈਮ ਹੋ ਗਿਆ, ਵੀ ਜਾਣਾ ਆਪਾਂ ਨੇ ਅੱਜ ਫਤਿਹਗੜ੍ਹ ਏਰੀਏ ਦੇ ਵਿੱਚ ਜੈ ਸਿੰਘ ਵਾਲਾ ਪਿੰਡ ਬਡਵਾਲੇ ਦੇ ਲਾਗ। ਵੀ ਬਾਕੀ ਫਿਰ ਆ ਕੇ ਦਿਖਾਉਂਦਾ ਜੀ ਕਾਰੋਬਾਰ ਜਿਹੜੇ ਚੱਲਦੇ ਆ। ਇੱਕ ਚਿਮਨੀ ਲਿਆਂਦੀ ਵੀ ਦੀ ਕੱਲ੍ਹ ਦੀ, ਉਹ ਵੀ ਕਰਨੀ ਆ ਫਿੱਟ। ਚਲੋ ਬਹੁਤਾ ਕੰਮ ਨਹੀਂ ਹੈਗਾ ਆਪਾਂ ਨੇ, ਮੈਂ ਦੇਖਿਆ ਤਾਂ ਅੱਜ ਉਹਨੂੰ ਪਿੱਛੇ ਦੇ ਕੱਢ ਕੇ ਸਟੈਂਡ ਹੈ ਇੱਕ, ਵੀ ਦੋ ਕੁ ਵਿੱਚ ਸਮਾਨ ਹੋਰ ਆ, ਉਹਨਾਂ ਦੇ ਪਤਾ ਵੀ ਕਿੱਥੇ ਕੁ ਲੱਗਣੇ ਆ। ਉਹ ਦੇਖ ਲਿਆ ਕਿ ਉਹਨਾਂ ਨੇ ਕਾਪੀ ਦਿੱਤੀ ਵੀ ਗੱਲ ਕਾਪੀ ਪਰ ਸਾਰਾ ਕੁਝ ਪਤਾ ਲੱਗਿਆ ਵਾ। ਵੀ ਊਂ ਚਲੋ ਮੈਨੂੰ ਇਹਦੇ ਕੰਪਨੀ ਬਾਰੇ ਪਤਾ ਨਹੀਂ ਤਾਂ ਹੈਗਾ ਵੀ ਕਿਆ ਕਣਾ ਦੀ ਹੈਗੀ ਹੈ। ਇੱਕ ਬਾਈ ਦਾ ਕਮੈਂਟ ਆਇਆ ਦਾ, ਕਹਿੰਦਾ ਮਾਸੜੇ ਤਾਂ ਬਹੁਤ ਪੁਰਾਣੀ ਕੰਪਨੀ ਆ ਵੀ ਬਹੁਤ ਵਧੀਆ ਇਹ, ਵੀ ਚਲੋ ਇੰਨਾ ਆਪਣੇ ਵੱਲ ਲੋਡ ਵੀ ਨਹੀਂ ਹੈਗਾ, ਬਹੁਤ ਹਿਸਾਬ ਦਾ ਹੀ ਕੰਮ ਹੈ। ਪਹਿਲਾਂ ਦੂਆ ਪੱਖਾ ਜਿਹਾ ਸਾਰੀ ਗਿਆ ਤਾਂ ਹੁਣ ਇੱਕ ਸ਼ੋਸ਼ੇਬਾਜੀ ਜਿਹੀ ਵਾਲਾ ਕੰਮ ਚੱਲ ਪੈਂਦਾ ਵੀ ਟਾਕੀਆਂ ਲਾ ਲਓ, ਸਾਰੇ ਭਾਂਡੇ ਉਹਦੇ ਲੁਕੋ ਤੇ ਸਮਾਨ ਦੇ, ਬਸ ਉਹ ਵੀ ਦਿਖਦਾ। ਇੱਕ ਰਸੋਈ ਤੰਗ ਹੋਣ ਉਹਦੇ ਗੱਲ ਤੰਗ ਲੱਗਣ ਲੱਗ ਗਈ, ਨਹੀਂ ਰਸੋਈ ਖੁੱਲ੍ਹੀ ਬਹੁਤ ਲੱਗਦੀ ਸੀ, ਟਾਕੀਆਂ ਦਰਵਾਜ਼ੇ ਲੱਗ ਕੇ ਸਾਰਾ ਕੁਝ ਬੰਦ ਜਿਹਾ ਹੋ ਗਿਆ। ਵੀ ਇੱਕਣ ਦਾ ਪ੍ਰੋਗਰਾਮ ਹੈ। ਚਲੋ ਬਾਕੀ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਹੋਰ ਆਪਾਂ ਤੁਹਾਨੂੰ ਸਾਰੇ। ਲਓ ਆ ਜੀ ਬੱਦਲ ਚੜਿਆ ਵਾ ਫੁੱਲ, ਮੀਂਹ ਲੱਗ ਗਿਆ, ਹੋ ਗਿਆ ਸਟਾਰਟ। ਵੀ ਇੱਕ ਦਿਨ ਕੱਢਤਾ ਤਾ, ਅੱਜ ਤੀਆ ਦਿਨ ਹੈ, ਫੇਰ ਚਾਲੂ ਹੋ ਗਿਆ। ਮਾਰ ਲਿਆ ਮੋਰਚਾ ਬੰਦਾ ਕੱਖਾਂ ਸੱਜ ਰਹੀ।
ਲਓ ਜੀ, ਫੜ ਲਈ ਰੇਸ ਹੁਣ। ਹੁਣ ਚੱਲ ਪੈਣਾ ਨਾ ਆਪਣੇ ਜਿਹੜਾ ਜ਼ੋਰ ਵਾਲਾ ਕੰਮ ਹੋ ਗਿਆ ਸਟਾਰਟ, ਬਸ ਲੱਗ ਗਿਆ ਪਾਣੀ ਦਾ ਤੁਹਾਨੂੰ ਥੱਲੇ। ਹੁਣ ਤੁਹਾਨੂੰ ਦਿਖਾਉਂਦੇ ਆ, ਦਸ ਮਿੰਟ ਦੇ ਵਿੱਚ ਇਹਨੇ ਜਲ ਥਲ ਕਰ ਦੇਣਾ ਇੱਕ ਵਾਰ। ਫੜੀ ਰੇਸ ਬਹੁਤ ਆ, ਬੱਦਲ ਚਾਰੇ ਪਾਸੇ ਘੁਲਿਆ ਪਿਆ ਐਨ ਪੂਰਾ। ਇੱਕ ਹਵਾ ਕਦੇ ਕਿਸੇ ਪਾਸੇ ਨੂੰ, ਕਦੇ ਕਿਸੇ ਪਾਸੇ ਨੂੰ, ਬਹੁਤ ਘੁੰਮਣ ਘੇਰੀ ਜੀ ਚੱਲਦੀ ਹੈ। ਦੇਖੋ ਕਿਹੜੇ ਹਿਸਾਬ ਨਾਲ ਸ਼ੁਰੂ ਹੋ ਗਿਆ। ਲਓ ਜੀ, ਕਰਤੀ ਅੱਜ ਫਿੱਟ। ਵੀ ਫਿੱਟ ਤਾਂ ਐਂ ਲੱਗ ਗਈ ਵੀ ਐਂ ਸੈੱਟ ਹੈ ਜੇ ਪਿੱਛੇ ਜਿਹੇ ਨਹੀਂ ਬਹੁਤਾ ਕੰਮ ਨਹੀਂ ਫਿਟਿੰਗ ਵਾਲਾ ਹੈਗਾ। ਇੱਕ ਲੌਕ ਜਿਹਾ ਛੋਟਾ ਜਿਹਾ ਪੱਤੀ ਜੀ ਆ, ਪੱਤੀ ਨੂੰ ਆਪਾਂ ਡਰਿੱਲ ਗੈਲ ਕੱਢ ਕੇ ਮੇਖਾਂ ਦੋ ਜਿਹੜੀਆਂ ਉਹਦੇ ਤੇ ਗੱਡ ਹੋ ਗਈ, ਉਹਦੇ ਵਿੱਚ ਲੌਕ ਜਿਹਾ ਫਸ ਜਾਂਦਾ, ਜਿਹੜਾ ਐਲ ਈ ਡੀ ਫਸਦੀ ਆ, ਬਹੁਤ ਸਿਸਟਮ ਹੈ। ਬਾਕੀ ਹੁਣ ਇਹਦਾ ਕਰਦੇ ਆ ਕਨੈਕਸ਼ਨ। ਉਹ ਤਾਰਾਂ ਉੱਪਰ ਪੱਖੇ ਵਾਲੀਆਂ ਹੈਗੀਆਂ ਨੇ, ਉਹਨੂੰ ਆਪਾਂ ਥੱਲੇ ਤਾਰ ਕੇ ਇੱਥੇ ਪਲੱਗ ਲਾ ਦੇਣਾ ਇਹਦਾ। ਪਲੱਗ ਲਾ ਦੂਗਾ ਨੇੜੇ, ਫਿਰ ਉਹਦੇ ਨਾਲ ਕਰਦੇ ਸੰਪਰਕ ਜਾਂ ਲਿਆਉਂਦੇ ਸਮਾਨ ਰੋਪੜ ਤੇ ਜਾ ਕੇ। ਵੀ ਚਲੋ ਜਿੰਨਾ ਟਾਈਮ ਮੀਂਹ ਲੱਗਿਆ ਵਾ ਤਾਂ ਮੀਂਹ ਦਾ ਆਪਾਂ ਲਾਹਾ ਲੈ ਲਿਆ, ਉਹਨਾਂ ਟਾਈਮ 'ਚ ਆਪਾਂ ਨੇ ਅੰਦਰ ਫਿਟਿੰਗ ਕਰਤੀ। ਥੋੜ੍ਹਾ ਜਿਹਾ ਪਾਈਪ ਹੀ ਛੋਟਾ ਹੈ, ਇਹ ਵੀ ਪਾਈਪ ਆਪਾਂ ਦੇਖਣਾ ਬੜਾ ਲਿਆਉਣਾ ਥੋੜ੍ਹਾ ਜਿਹਾ, ਵੀ ਉਹ ਸਿਰੇ ਜਿਹੇ ਉੱਪਰ ਤੇ ਸਮਕਾ ਨੰਗਾ ਰਹਿੰਦਾ, ਉੱਥੇ ਟੇਪ ਵਾਲਾ ਕੰਮ ਹੋਣਾ ਦਾ, ਪਰ ਟੇਪ ਦਾ ਆਪਾਂ ਕਰਨਾ ਨਹੀਂ ਹੈਗਾ, ਆਪਾਂ ਥੋੜ੍ਹਾ ਬੜਾ ਲਿਆਉਂਗੇ ਉਹਨੂੰ। ਵੀ ਜਾਣੀ ਇਹ ਚੀਜ਼ਾਂ ਜਿਹੀ ਲੱਗਣ ਕਰਕੇ ਚਲੋ ਟੌਰ ਕੋ ਸਮਝ ਲਓ, ਪਰ ਊਂ ਤੰਗੀ ਜਿਹੀ ਵਾਲੀ ਛੋਟੀ ਲੱਗਣ ਲੱਗ ਗਈ ਰਸੋਈ, ਨਹੀਂ ਪਹਿਲਾਂ ਬੜੀ ਸੀ ਪੂਰੀ। ਵੀ ਹੁਣ ਤਕਰੀਬਨ ਇਹਦੇ ਪਰ ਲੱਖ ਰੁਪਏ ਸਮਝ ਲਓ ਵੀ ਖਰਚਾ ਆ ਗਿਆ ਵਿੱਚ ਆਹ ਮਸ਼ੀਨ ਜਿਹੀ ਲੱਗਣ ਕਰਕੇ। ਵੀ ਚਲੋ ਬਾਕੀ ਮਾਰਦੇ ਰੋਪੜ ਗੇੜਾ, ਇੱਕ ਤਾਂ ਉਹ ਪਾਈਪ ਜਿਹਾ ਲਿਆਉਣਾ, ਇੱਕ ਦੋ ਪਲੱਗ ਜਿਹਾ ਲਿਆਉਣਾ, ਇੱਕ ਤਾਂ ਇਹਨੂੰ ਪਲੱਗ ਲੱਗਣਾ, ਇੱਕ ਮਾਈਕਰੋ ਨੂੰ ਪਲੱਗ ਲੱਗਣਾ। ਆਹ ਫਰਿੱਜ ਨੂੰ ਤਾਂ ਆਪਾਂ ਲੱਗ ਲੱਗਿਆ ਉਹਦਾ।
ਲੋ ਜੀ, ਸਵੇਰੇ ਝੱਟ ਲੱਗ ਗਿਆ ਤਾਂ ਮੀਂਹ ਵਾਲਾ, ਚਲੋ ਫੇਰ ਵੀ ਬਚਾ ਗਿਆ। ਉਤਰਿਆ ਬਹੁਤ ਜ਼ੋਰ ਗੈਲ ਦਾ ਵੀ ਪੀ ਗਈ ਧਰਤੀ ਪਾਣੀ, ਪੀ ਤੇ ਜਾਂਦੀ ਗੈਲ ਦੀ ਗੱਲ, ਫਿਰ ਵੀ ਬਚਾਓ ਆ, ਪਰ ਬੂਟੇ ਨੂੰ ਵੀ ਫਰਕ ਪੈਂਦਾ, ਟੇਢੇ ਹੁੰਦੇ ਆ ਕਿਉਂ ਉੱਪਰ ਵਜਨ ਹੋ ਗਿਆ। ਇੱਕ ਤਾਂ ਇਹਨਾਂ ਦੇ ਪਹਿਲੇ ਸਾਲ ਦੇ ਬੂਟੇ ਆ, ਇੱਕ ਥੱਲੇ ਧਰਤੀ ਗਿੱਲੀ ਹੋ ਗਈ। ਵੀ ਆਪਾਂ ਨੇ ਪਹਿਲਾਂ ਵੀ ਤੁਹਾਨੂੰ ਦਿਖਾਏ ਆ, ਇਹ ਆਪਣੇ ਸਾਲ ਦੇ ਬੂਟੇ ਚੱਲੇ ਹੀ ਹੋਣਾ ਤਕਰੀਬਨ ਹਰੇ ਪੱਤ ਗਲੇ ਜਦ ਆਪਾਂ ਲਾਏ ਤੇ ਨਾ ਤੇ ਕੋਈ ਉਹ ਨਹੀਂ ਤਾਂ ਪਾਇਆ ਹੈਗਾ। ਵੀ ਹੁਣ ਦੇਖੋ ਵੀ ਸਾਰੇ ਬੂਟੇ ਬਹੁਤ ਵਧੀਆ ਚੱਲੇ ਹੋਏ ਆ। ਮੀਂਹ ਦਾ ਫਰਕ ਬਹੁਤ ਹੈ ਲੱਗਦਾ ਰੇਹ ਮੰਗਣ ਵੀ ਸਾਡੇ ਤਾਂ ਹੁਣ ਫਸਲ ਇੱਕ ਕਿਸਮ ਦੀ ਇਹੀ ਰਹਿ ਗਈ, ਕਿਉਂ ਮੇਨ ਮੇਨ ਜੇ ਖੇਤ ਜਿਹੜੇ ਤਗੜੇ ਦੇ ਲੱਗ ਗਏ ਆਏ ਰਿੱਕਣਾ ਹੁਣ ਵਿਚਾਲੇ ਸਾਡੇ ਖਾਲੀ ਜੇ ਆ। ਇਹ ਵੀ ਬਸ ਦੋ ਚਾਰ ਸਾਲ ਤੱਕ ਇਹਨਾਂ 'ਚ ਵੀ ਲੱਗੇ ਜਾਣਾ ਜੇ ਇੱਕਾਂ ਦਾ ਫਰਕ ਆ, ਨਹੀਂ ਤਾਂ ਸਾਰਾ ਬੂਟਾ ਹੁਣ ਪਿੰਡ ਦੇ ਨੇੜੇ ਹੀ ਆਇਆ ਵਾ। ਹੂੰ ਇਸ ਸਾਲ ਦਾ ਹਲੇ ਸਮਝ ਲਓ ਵੀ ਸਾਲ ਦਾ ਹੋਣਾ ਹੈ ਨਾ, ਛੇ ਕੁ ਮਹੀਨੇ ਦਾ ਹੋਇਆ ਬੂਟਾ। ਬਾਕੀ ਚਰੀ ਦੇਖੋ, ਦੇਖੀ ਜਾਂਦੀ ਜੇ ਹੋ ਗਈ, ਜੇ ਤਾਂ ਮੀਂਹ ਪੈ ਗਏ ਭਰ ਕੇ ਇੱਕ ਦੋ ਹੋਰ ਫੇਰ ਤਾਂ ਨਹੀਂ ਹੁੰਦੀ। ਜੇ ਲੱਗ ਗਈ ਆਊਟ ਦਸ ਕੁ ਦਿਨ ਦੀ ਫਿਰ ਇਹਨਾਂ ਅਡਾਰ ਜੀ ਹੋ ਜਾਣਾ, ਪਰ ਅਡਾਰ ਆਪਣੇ ਲਈ ਉੱਥੇ ਬਹੁਤ ਸੋਹਣੀ ਹੋ ਗਈ ਚਰੀ ਵੀ ਨਹੀਂ ਉਹ ਖਤਮ ਹੋ ਗਈ। ਜ਼ਿਆਦਾ ਮੀਂਹ ਭਰ ਕੇ ਹੋ ਜਾਂਦਾ, ਉਹ ਦਿਖਾਉਂਦੇ ਆਪਾਂ ਤੁਹਾਨੂੰ ਅੱਜ ਵੀ ਉਹ ਖਤਮ ਹੈ ਜਮਾਂ ਜੀ। ਉੱਥੇ ਤਾਂ ਪਤਾ ਵੀ ਨਹੀਂ ਲੱਗਦਾ ਵੀ ਇੱਥੇ ਚਰੀ ਬੀਜੀ ਵੀ ਤੀ ਆਪਾਂ ਨੇ, ਇੱਕੇ ਲਖਤ ਬੋਦੀ ਜਿਹੀ ਹੋ ਕੇ ਖਤਮ ਹੋ ਗਈ। ਜਿਹੜੀ ਉੱਚੀਆਂ ਤੱਗੀਆਂ ਤੇ ਉਹ ਉੱਥੇ ਬਚਾਓ ਹੈ। ਬਾਕੀ ਦੂਆ ਖੇਤ ਵੀ ਇਹਦੇ ਮੰਗਣੇ ਖੜਾ ਜਿਹੜਾ ਪਰਲਾ, ਉੱਥੇ ਧਰਤੀ ਥੋੜ੍ਹੀ ਜਿਹੀ ਸਾਡੀ ਖੁਸ਼ਕ ਜਿਹੀ ਹੋ ਜਾਣੀ ਛੇਤੀ। ਬਾਕੀ ਜੀਰੀ ਦੀ ਫਸਲ ਵਧੀਆ, ਬੱਦਲ ਫੇਰ ਬਹੁਤ ਚੜਿਆ ਵਾ। ਵੀ ਹੁਣ ਖੇਤ ਗਿੱਲੇ ਹੀ ਆ, ਪਹਿਲਾਂ ਥੋੜ੍ਹਾ ਜਿਹਾ ਮੀਂਹ ਪਏ ਤੇ ਜਦੇ ਪਾਣੀ 'ਚ ਖੜ ਜਾਂਦਾ। ਕਿਹੜੇ ਸਗੋਂ ਚਾਰੇ ਪਾਸੇ ਬੱਦਲ ਹੈ। ਆਪਾਂ ਨੇ ਹੁਣ ਹੁਣ ਕੰਡਾ ਜਾ ਕੇ, ਚਲੋ ਮੀਂਹ ਪੈਂਦੇ ਪੈਂਦੇ ਪਹਿਲਾਂ ਜਦ ਆਪਾਂ ਨੇ ਇੱਕ ਚਿਮਨੀ ਲਿਆਂਦੀ ਵੀ ਉਹ ਕਰਤੀ ਫਿੱਟ। ਇੱਕ ਦੋ ਹੋਰ ਕੰਮ ਤੇ ਹਲੇ ਮਰੂਦ ਵੱਢਣਾ ਵੀ ਉਹ ਉਹਦੇ ਮਰੂਦ ਠੀਕ ਨਹੀਂ ਹੈਗੇ, ਗਲਦੇ ਬਹੁਤ ਹੈ। ਪਰ ਅੱਜ ਇੱਕ ਰਿਸ਼ਤੇਦਾਰੀ ਜੇ ਆਪਾਂ ਜਾ ਕੇ ਆਏ, ਉੱਥੇ ਵੀ ਜਿੱਥੇ ਗੱਡੀ ਖੜਾਈ ਵੀ ਦੀ ਬਾੜੇ ਦੇ ਵਿੱਚ ਦੇਖਿਆ ਉਹਨਾਂ ਦੇ ਮਰੂਦਾਂ ਦੇ, ਮੈਂ ਕਹਿੰਦਾ ਥੱਲੇ ਛੋਟਾ ਜਿਹਾ ਬੂਟਾ ਵੀਹ ਕਿਲੋ ਮਰੂਦ ਕਰੇ ਪਾਉਣੇ, ਉਹਨਾਂ 'ਚ ਵੀ ਕੀੜੇ ਹੀ ਤੇ ਇਹ ਸਾਰਿਆਂ 'ਚ ਕੀੜੇ ਹੀ ਪੈਂਦੇ ਲੱਗਦੇ। ਜੀਰੀ ਵਧੀਆ ਜੀ, ਇੱਕ ਨੰਬਰ ਹੈ।
ਇੱਕ ਅੰਬ ਆਪਣਾ ਲੱਗਿਆ ਜੀ ਹੁਣ ਪੱਕਣ। ਆਹ ਅੰਬੀ ਹਲੇ ਵੀ ਲੱਗੀ ਵੀ ਤੇ ਵੀਹ ਕਿਲੋ ਦੇ ਗੇੜ ਛਾਉਣੀ ਹੈ। ਔਰ ਲੱਗੀ ਵੀ ਅੰਬੀ ਬਹੁਤ, ਰੰਗ ਵੀ ਹਰਾ ਹੀ ਰਹਿੰਦਾ। ਦੇਖੋ ਥੱਲੇ ਕਿਹੜੇ ਹਿਸਾਬ ਗਿਰੀ ਜਾਂਦੀਆਂ। ਸਵੇਰੇ ਮੈਂ ਪੰਦਰਾਂ ਅੰਬੀਆਂ ਚੱਕ ਕੇ ਲੈ ਗਿਆ ਹੁਣ, ਪਰ ਸਵਾਦ ਘੱਟ ਹੈ ਇਹਦਾ। ਆਹ ਪਈ ਗਰੀ ਵੀ ਗਿਰੀ ਪਈ ਹੈ, ਗੱਦਰ ਜੀਆਂ ਵੀ ਇੱਕਣ ਗਿਰੀ ਜਾਂਦੀਆਂ, ਇੱਕ ਉਹ ਗਿਰੀ ਪਈ ਹੈ। ਉਹ ਜਾਨਵਰ ਕਾਂਟੋ ਖਾਂਦੀ ਪੱਕੀ ਹੈ। ਆਹ ਦੇਖੋ ਕਿੰਨੀ ਲੱਗੀ, ਉਹ ਪਰਾਂ ਲੱਗੀ ਪੀਲੀ ਅੰਬੀ ਹਲੇ ਵਿੱਚ ਨੂੰ। ਲੋ ਜੀ, ਸਵੇਰ ਵਾਲਾ ਮੀਂਹ ਉਰੇ ਘੱਟ ਹੈ ਇੱਧਰ। ਆ ਕੱਲ੍ਹ ਦਾ ਹੀ ਪਾਣੀ ਖੜਾ, ਇੱਕਣਾ ਚੁੱਭੀਆਂ ਜਿਹੜੀਆਂ ਹੈਗਾ, ਨਹੀਂ ਉਰੇ ਨਹੀਂ ਪਿਆ ਹੈਗਾ। ਵੀ ਸੌਣ ਦਾ ਉਹੀ ਗੱਲ ਹੈ, ਸਹੀ ਹੈ ਵੀ ਵੱਟ ਨਾਲ ਵੱਟ ਛੱਡ ਜਾਂਦਾ। ਬਾਕੀ ਬਾਜਰਾ ਆਪਣਾ ਫੁੱਟ ਰਿਹਾ ਪਿੱਛੇ ਦੁਬਾਰੇ ਫੇਰ। ਤਕਰੀਬਨ ਤਿੰਨ ਕੇ ਵਾਢਾਂ ਦੇਣੀਆਂ ਨੇ, ਇੱਕ ਆਪਾਂ ਪਹਿਲਾਂ ਵੱਢ ਲਈ ਤੀ, ਆ ਦੂਈ ਵਾਰ ਚੱਲ ਰਹੀ ਹੈ। ਇਹ ਵੀ ਥੋੜ੍ਹੀ ਚਲੋ ਲੇਟ ਹੋ ਗਈ, ਸ਼ੌਰੇ ਕਰਕੇ ਘੱਟ ਹੁੰਦਾ ਥੋੜ੍ਹਾ ਜਿਹਾ। ਹੁਣ ਬੂਟੇ ਵੀ ਤਿੰਨ ਸਾਲ ਦੇ ਹੋ ਗਏ ਆਪਣੇ, ਅਗਲੇ ਸਾਲ ਆਪਾਂ ਨੇ ਪਟਾ ਦੇਣੇ ਆ। ਵੀ ਰੇਟ ਤਕਰੀਬਨ ਹੁਣ ਬਹੁਤ ਆ ਬੂਟੇ ਦਾ, ਹੁਣ ਤਾਂ ਜਿੰਨਾ ਤੁਸੀਂ ਕਹਿ ਦੋ ਉਨਾ ਹੀ ਰੇਟ ਹੈ। ਵੀ ਇਕਣਾ ਹੁਣ ਇਹੋ ਜਿਹਾ ਬੂਟਾ ਇਹ ਪੈਂਤੀ ਸੌ ਚਾਰ ਹਜ਼ਾਰ ਨੂੰ ਆਰਾਮ ਨਾਲ ਵਿਕੀ ਜਾਂਦਾ। ਕਈ ਆਪਾਂ ਬਹੁਤ ਵਿੱਚ ਕਈ ਵੀਰ ਕਹੀ ਜਾਂਦੇ ਵੀ ਰੇਟ ਇਹਨਾਂ ਦਾ ਘੱਟ ਜਾਣਾ ਜਿਹੜੇ ਹਿਸਾਬ ਨਾਲ ਲੁਆਈ ਹੁੰਦੀ ਹੈ ਬੂਟੇ ਦੀ, ਪਰ ਨਹੀਂ, ਪਟਾਈ ਵੀ ਬਹੁਤ ਹੋ ਰਹੀ ਹੈ। ਵੀ ਪਟਾਈ ਦਾ ਵੀ ਕੋਈ ਅੰਤ ਨਹੀਂ ਹੈਗਾ। ਲੁਆਈ ਤਾਂ ਉਹੀ ਦੋ ਮਹੀਨੇ ਹੋਈ ਜਿਹੜੀ ਹੋਈ ਹੈ, ਹੁਣ ਪਟਾਈ ਸਾਰਾ ਸਾਲ ਹੋਈ ਜਾਣੀ ਹੈ। ਬਾਕੀ ਅਗਸਤ ਮਹੀਨਾ ਵੀ ਚੜ੍ਹ ਗਿਆ, ਇੱਧਰ ਵੀ ਕਹਿੰਦੇ ਨੇ ਪੰਦਰਾਂ ਅਗਸਤ ਤੱਕ ਪਾਉਣੇ ਆ। ਦੇਖਦੇ ਹਲੇ ਤਿਆਰੀ ਕੋਈ ਹੋਈ ਨਹੀਂ ਹੈਗੀ ਚੂਚੇ। ਬਾਕੀ ਬਾਜਰੇ ਦਾ ਫਾਇਦਾ ਬਹੁਤ ਇਹਦਾ, ਜੇ ਸ਼ੌਰੇ ਦੇ ਬਾਹਰ ਹੈ ਫੇਰ ਨਹੀਂ ਸਾਂਭਿਆ ਜਾਂਦਾ ਹੈਗਾ ਇਹ। ਮੈਂ ਤਾਂ ਇੱਕ ਹੋਰ ਬੀਜ ਆਇਆ ਇਹਨਾਂ ਦਾ ਹੀ ਆਪਣਾ ਬਾਜਰੇ ਦਾ ਹੀ, ਉਹ ਵੀਰ ਦਾ ਫੋਨ ਵੀ ਆਇਆ ਤਾਂ ਮੈਨੂੰ, ਪਰ ਸਾਡੇ ਇੱਥੇ ਲਾਉਣ ਨੂੰ ਜਗ੍ਹਾ ਨਹੀਂ ਰਹੀ ਹੈਗੀ। ਹੈ ਬੂਝੇ ਵਾਲੇ ਜੋ ਉਹ ਰਾਜਸਥਾਨ ਕਹਿੰਦੀ ਤੇ ਇਕੱਠਾਂ ਲੈ ਕੇ ਆਏ ਤੇ ਕਹਿੰਦੇ ਵੀ ਅਸੀਂ ਗੱਡੀ ਵੀ ਛੱਡ ਜਾਂਦੇ, ਚੁੰਨੀ ਕਿਤੇ ਤੇ ਬਾਈ ਉਹ ਮਾਂ ਵੀ ਸਾਡੇ ਜਗ੍ਹਾ ਹੀ ਨਹੀਂ ਹੈਗੀ ਇੱਧਰ ਨੂੰ ਲਾਉਣ ਨੂੰ। ਮਾਰੋ ਜੀ ਨਿਗਾਹ, ਬਰਸਾਤ ਦਾ ਆਹ ਫਰਕ ਹੈ ਚਾਵਲ ਦਾ ਨਾ। ਹੁਣ ਬੂਟਾ ਆਹ ਸਮਝ ਲਓ ਵੀ ਚਲੋ ਇਹ ਥੋੜ੍ਹੀ ਜਿਹੀ ਗੌਰ ਹੈ ਆਪਣੇ ਬੂਟੇ ਨਾਲ ਲੱਗੇ ਤੇ। ਇਹ ਛੰਗਾਈ ਨਹੀਂ ਬੂਟੇ ਦੀ ਹੋਈ ਹੈਗੀ, ਛੰਗਾਈ ਵੀ ਬੂਟੇ ਦੀ ਜ਼ਰੂਰੀ ਹੈ। ਇਹ ਹੁਣ ਸੱਤ ਸੱਤ ਅੱਠ ਅੱਠ ਫੁੱਟ ਛਾਂਗ ਹੁੰਦੇ ਤੇ ਬੂਟੇ।
ਜੰਗਲ ਬਣਿਆ ਬਾਈ ਜੰਗਲ ਸਾਡੇ, ਜਿੱਧਰ ਨੂੰ ਮਰਜ਼ੀ ਦੇਖ ਲਓ। ਹੁਣ ਬੂਟੇ 'ਤੇ ਪੱਤਾ ਬਹੁਤ ਆ, ਵਜਨ ਬਹੁਤ ਹੈ। ਬਾਕੀ ਕਿਤੇ ਹਵਾ ਵਾਲੇ ਦਾ ਜ਼ੋਰ ਆ ਗਿਆ ਮਾੜਾ ਜਿਹਾ, ਫਿਰ ਸਾਨੂੰ ਗਿਰੇ ਹੋਏ ਵੀ ਦਿਖਾਉਣੇ ਕਿਹੜੇ ਹਿਸਾਬ ਗਿਰਦੇ ਆ, ਗਿਰਦੇ ਹੀ ਬਹੁਤ ਆ। ਹਾਂਜੀ, ਇੱਧਰ ਦਿਖਾ ਕੇ ਲਿਆਉਂਦੇ ਆਪਾਂ ਚਰੀ ਤੁਹਾਨੂੰ। ਲਓ ਜੀ, ਖੇਤ ਪਏ ਆ ਬੱਤ, ਬਚਰੀ ਤਾਂ ਆਹੀ ਮਾੜੀ ਮੋਟੀ ਬਚੀ ਤੱਗੀਆਂ ਜਿਹੜੀਆਂ ਉੱਚੀਆਂ ਦੀਆਂ, ਬਾਕੀ ਤਾਂ ਖੇਤ ਸਾਫ਼ ਹੋ ਗਿਆ ਤੇ ਉਹ ਗਿਰ ਕੇ ਵਿੱਚ ਗਲ ਗਈ ਹੈ। ਹੁਣ ਦੇਖੋ ਬੂਟੇ ਐ ਵੀ ਹੈ, ਉਹ ਵੀ ਬੂਟੇ ਖੜੇ ਆ। ਇਹ ਬੂਟੇ ਨੂੰ ਦੇਖੋ ਕਿਹੜੀ ਲੈ ਜਿਓ ਖੁਰਾਕ ਮਿਲਦੀ ਹੈ। ਓਵਰ 'ਚ ਜਾਣੇ ਵਾਲਾ ਹੋਇਆ ਬੂਟਾ। ਬਾਕੀ ਆ ਚਰੀ ਖੜੀ ਹੈ ਜੀ, ਜੰਮਦੀ ਪਹਿਲੀ ਵੀ ਬਹੁਤ ਕੰਮ ਦੀ ਸੀ, ਪਰ ਚਰੀ ਕਾਮਯਾਬ ਨਹੀਂ, ਮੀਂਹ ਦੇ ਵਿੱਚ ਕੰਮ ਡਾਊਨ ਹੁੰਦਾ ਇਹਦਾ। ਬੂਟਿਆਂ ਨੂੰ ਦਿਖਦੀ ਹੈ ਜੀ ਬਰਸਾਤ ਲੱਗੀ ਵੀ, ਜਿਹੜਾ ਚਾਰ ਦਿਨ ਮੀਂਹ ਪਿਆ ਪਤਾ ਲੱਗਦਾ। ਪਰ ਇੱਥੇ ਮੈਨੂੰ ਵੀ ਟੇਢੇ ਜਿਹੇ ਲੱਗਦੇ ਜਿਕਣਾ ਹਵਾ ਕਰੇ, ਪਤਾ ਨਹੀਂ ਟਾਹਣੇ ਹੀ ਪਰਨ ਨੂੰ ਗਈਆਂ ਮੈਂ ਵੀ। ਬੂਟਾ ਕਾਮਯਾਬ ਇਹੀ ਹੈ ਜੀ, ਬੂਟੇ ਦੀ ਲਾਈਨ ਤੇ ਲਾਈਨ ਵੀਹ ਫੁੱਟ, ਵੱਧ ਤੋਂ ਵੱਧ ਅਠਾਰਾਂ ਰੱਖ ਲਓ, ਇੱਕ ਅੱਧੀ ਲਾਈਨ ਹੋਰ ਵੱਧ ਲੱਗ ਜਾਂਦੀ ਹੈ। ਦੂਏ ਪਾਸੇ ਨੂੰ ਛੇ। ਕਈ ਵੀਰ ਬਾਰਾਂ ਦੇ ਬਾਰਾਂ ਬਾਈ ਬਾਰਾਂ ਪਰ ਲਾਈ ਜਾਂਦੇ, ਚਲੋ ਠੀਕ ਹੈ, ਦਬਲੇ ਨੂੰ ਬਹਿੰਦਾ ਵੀ ਠੀਕ ਹੈ, ਉਹ ਵੀ ਬੂਟਾ ਛੇਤੀ ਕਾਮਯਾਬ ਹੁੰਦਾ। ਚਲੋ ਲੱਗਦੇ ਘੱਟ ਹੈ, ਸਾਢੇ ਕੁ ਤਿੰਨ ਸੌ ਆਪਣਾ ਵੀ ਸਾਢੇ ਕੁ ਤਿੰਨ ਸੌ ਹੀ ਲੱਗਿਆ ਹੋਇਆ ਇੱਧਰ ਲਾਈਨਾਂ 'ਚ ਵੀ। ਵੀ ਉਹ ਬੂਟੇ ਤਾਂ ਗਿਰਨੇ ਦਾ ਹੋ ਜਾਂਦਾ ਖਤਰਾ। ਹੁਣ ਇਹਦੇ ਸਾਈਡਾਂ ਪਰ ਹੈ ਨਹੀਂ, ਵਿਚਾਲੇ ਤੁਹਾਨੂੰ ਮੈਂ ਦੇਖਿਆ ਜਿਕਣਾ ਆਲੂਆਂ ਦੀਆਂ ਡੌਲਾਂ ਪਾੜਦੀਆਂ, ਇੱਕ ਨਾ ਜੜ੍ਹਾਂ ਨਾਲ ਡੌਲਾਂ ਪਾੜੀਆਂ ਪਈਆਂ ਵੀ ਉਹ ਡੌਲ ਦੇ ਵਿੱਚ ਹੀ ਹੈ ਜੜ ਹੁਣ ਜਿਹੜੀ ਹੈਗੀ ਹੈ, ਸਾਈਡ ਪਰ ਨਹੀਂ ਰਹੀ, ਸਾਈਡ ਪਰ ਵਾਹੁਣ ਕਰਕੇ ਫਿਰ ਪੱਟ ਹੋ ਜਾਂਦੀ ਹੈ। ਬੱਦਲ ਇੰਨਾ ਚੜ੍ਹਿਆ ਅੰਦਰ ਵੀ ਨਹੀਂ ਰੱਖ ਰਿਹਾ ਪਿਆ। ਲਓ ਜੀ ਦੇਖਦੇ ਆ, ਕਹਿੰਦੇ ਆ ਪੰਦਰਾਂ ਅਗਸਤ ਨੂੰ ਛੱਡਦੇ ਨੇ, ਪੰਦਰਾਂ ਦਿਨ ਰਹਿ ਗਏ ਸਮਝ ਲਓ। ਵੀ ਥੋੜ੍ਹੀ ਜਿਹੀ ਘੋਲ ਕਰ ਗਏ, ਨਹੀਂ ਤਾਂ ਹੁਣ ਨੂੰ ਦੋ ਤਿੰਨ ਲੌਲੇ ਹੋ ਜਾਣੇ ਤੇ ਸਾਰੀ ਤਿਆਰੀ ਹੈ, ਕੋਈ ਕਿਸੇ ਪਾਸੇ ਤੇ ਰੋਕ ਠੋਕ ਨਹੀਂ ਹੈਗੀ।
ਬਾਕੀ ਫਲ ਦੇਖਣਾ ਆਪਾਂ ਨੇ ਬੂਟਿਆਂ ਨੂੰ ਲੱਗਿਆ ਕਿ ਨਹੀਂ। ਥੋੜ੍ਹਾ ਜਿਹਾ ਨਾ ਆਪਾਂ ਬੂਟੇ ਜਿਹੜੇ ਲਾਏ ਤੇ ਵੀ ਇਹ ਵੀ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਨਰਸਰੀ ਵਾਲਿਆਂ ਦਾ ਕੰਮ ਵੀ ਠੱਗਣੇ ਵਾਲਾ ਹੀ ਲੱਗਦਾ। ਆਹ ਜਿੱਕਣਾ ਹੁਣ ਆਪਾਂ ਨੇ ਲਿਆਂਦਾ ਦਾ ਮਸੰਮੀਆਂ ਦਾ ਬੂਟਾ ਦਾ, ਨਿੰਬੂਆਂ ਦਾ ਬੂਟਾ ਉੱਥੇ ਦੇ ਆਪਾਂ ਲੈਂਦੇ ਆ, ਉਹਨੂੰ ਲੱਗੇ ਵੇ ਤੇ ਬੂਟੇ ਆਪਣੇ ਫਲ। ਸਾਡੇ ਕੋਲ ਲੱਗਦਾ ਨਹੀਂ ਹੈਗਾ ਹੁਣ, ਸਾਡੇ ਕੋਲ ਦੂਏ ਸਾਲ ਵੀ ਚੱਲ ਪਏ, ਨਾਲੇ ਬੂਟੇ ਤਕੜੇ ਆ, ਪਤਾ ਨਹੀਂ ਕਿਆ ਗੱਲਬਾਤ ਹੈ। ਇਹਨਾਂ ਨੂੰ ਕੁਛ ਵੀ ਲੱਗਿਆ ਪਿਆ ਹੈਗਾ, ਕੋਈ ਫਲ ਨਹੀਂ, ਕੋਈ ਕੁਛ ਨਹੀਂ। ਮੱਕੀ ਵੱਟ ਬਹੁਤ ਹੋਇਆ ਵੀ ਫੇਰ ਸਵੇਰੋਂ ਹੀ ਵੱਟ ਬਹੁਤ ਯਾਰ ਮੀਂਹ ਪਿਆ ਵੀ ਹੁਣ ਇਹਦਾ ਫੇਰ ਉਹੀ ਕੰਮ ਹੈ, ਵਿੱਚ ਕਿਣੀਆਂ ਗਿਰੀ ਵੀ ਜਾਂਦੀਆਂ। ਉਹੀ ਮੈਂ ਆਪਾਂ ਪਹਿਲਾਂ ਦੱਸਿਆ ਵੀ ਗਰਮ ਸਰਦ ਦੇ ਹੁਣ ਧੁੱਪਾਂ ਨਿਕਲ ਆਈ, ਨਾਲੇ ਭੂਰ ਜੀ ਪੈ ਰਹੀ ਹੈ ਵਿੱਚ। ਨਵੀਂ ਲਵਾਈ ਆ, ਪੰਜ ਚਾਰ ਦਿਨ ਦੀ ਲੱਗੀ ਵੀ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ ਵੀ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ। ਅੱਗੇ ਉਹਦੇ ਆਪਾਂ ਬੰਨ ਕੇ ਤੇ ਪੂਲੀਆਂ ਜਾਂ ਬਾਜਰਾ ਇੱਧਰ ਨੂੰ ਕਰ ਗਿਆ ਦਾ ਬਾਈਆਂ ਧਾਨਾਂ ਚ ਨੂੰ, ਕਿਉਂ ਜੜ ਵਾਲਾ ਇਹ ਬੁੱਝਾ ਛੇਤੀ ਥੋੜ੍ਹਾ ਟੇਢਾ ਹੋ ਜਾਂਦਾ, ਫਿਰ ਪੂਲੇ ਜੇ ਬੰਨ ਤੇ ਦੇਖਣਾ ਦਾ ਚੱਕ ਤਾਂ ਆਪਾਂ ਨੇ ਇੱਧਰ। ਇੱਕ ਚੂਹਾ ਬਹੁਤ ਖਰਾਬ ਕਰਦਾ, ਚੂਹੇ ਦਾ ਅੰਤੇ ਕੋਈ ਨਹੀਂ ਵੀ ਇੰਨਾ ਚੂਹਾ ਹੀ ਐਤਕੀ ਦਾ। ਸਾਰੀਆਂ ਡੌਲਾਂ ਬਸ ਜਿਹੜੇ ਕਿਸੇ ਗੱਲ ਵੀ ਸਾਂਝੀਆਂ ਦੀਆਂ ਫੋਲੀਆਂ ਪਈਆਂ, ਪਤਾ ਹੀ ਨਹੀਂ ਲੱਗਦਾ ਡੌਲ ਕਿੱਥੇ ਦੀ। ਵੀ ਠੀਕ ਹੈ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।